ਮੰਗਾਂ ਦੇ ਨਿਪਟਾਰੇ ਤੱਕ ਵਾਪਸ ਨਾ ਮੁੜਨ ਵਾਲਾ ਮੋਰਚਾ। ਇਹਦੇ ਵਿੱਚ ਅਸੀਂ ਚਾਹੁੰਦੇ ਵੀ ਸਾਰੀਆਂ ਜਥੇਬੰਦੀਆਂ ਸ਼ਾਮਲ,
ਡੱਲੇਵਾਲ ਦੇ, ਉਹ ਕਹਿੰਦੇ ਵੀ ਅਸੀਂ ਜਿਹੜੀਆਂ ਕਈ ਜਥੇਬੰਦੀਆਂ ਨਾਲ ਨੇ ਜਿਨ੍ਹਾਂ ਨੇ ਚਿੱਠੀਆਂ ਲਿਖੀਆਂ, ਜਿਨ੍ਹਾਂ ਨੇ ਸਮਰਥਨ ਨਹੀਂ ਕੀਤਾ, ਉਹਨਾਂ ਨਾਲ ਅਸੀਂ ਜਿਹੜਾ ਹੈਗਾ ਇੱਕ ਪਲੇਟਫਾਰਮ ਤੇ ਨਹੀਂ ਹੋ ਸਕਦੇ। ਤੁਸੀਂ
ਜਿਨ੍ਹਾਂ ਤੇ ਦਾਗ ਲੱਗਿਆ ਹੋਇਆ, ਭਾਵੇਂ ਉਹ ਚੋਰੀਆਂ ਗੱਲਬਾਤ ਦਾ, ਭਾਵੇਂ ਕੋਈ ਫੰਡਾਂ 'ਚ ਹੇਰਾਫੇਰੀ ਕਰਨ ਵਾਲਾ, ਚਾਂਸ ਕੋਈ ਨਹੀਂ ਦਿੰਦਾ ਵੀ ਆ ਜਾਓ ਸਾਡੇ ਨਾਲ ਲੜੋ।
ਪੰਜਾਬ ਸਰਕਾਰ ਦਾ ਤੁਹਾਨੂੰ ਕੀ ਲੱਗਦਾ ਰਵੱਈਆ, ਜਿਵੇਂ ਇਸ ਤਰ੍ਹਾਂ ਹੋਊਗਾ ਕਿ ਤੁਹਾਨੂੰ ਪੰਜਾਬ ਦੇ ਵਿੱਚੋਂ ਬਾਹਰ ਜਾਣ ਦਿੱਤਾ ਜਾਊਗਾ? ਫੂਲ ਸਾਹਿਬ, ਜਿਹੜਾ ਸਭ ਤੋਂ ਵੱਡਾ ਲੋਕਾਂ ਦਾ ਸਵਾਲ ਆ ਇਹ ਹੋਊਗਾ ਜਦੋਂ ਹੁਣ ਇਹ ਗੱਲ ਅੱਗੇ ਮੀਡੀਆ ਦੇ ਥਰੂ ਜਾਊਗੀ, ਤੁਹਾਡੀਆਂ ਪੰਚਾਇਤਾਂ ਥਰੂ ਜਾਂਦੀ ਆ, ਉਹ ਕਹਿਣਗੇ ਵੀ ਪੂਰੀਆਂ ਜਿੰਨੀਆਂ ਜਥੇਬੰਦੀਆਂ ਪਹਿਲਾਂ ਸੀ ਉਹ ਕਿਉਂ ਨਹੀਂ ਜਾ ਰਹੀਆਂ, ਜਾਂ ਉਹਨਾਂ ਨੂੰ ਤੁਸੀਂ ਸ਼ਾਮਲ ਕਰਨ ਜਾ ਰਹੇ ਹੋ ਜਾਂ ਉਹਨਾਂ ਨਾਲੋਂ ਵੱਖਰਾ ਫਰੰਟ ਹੈ ਇਹ?
ਵੇਖੋ ਜੀ, ਅਸੀਂ ਸਾਡੀ ਇੱਛਾ ਇਹੀ ਹੈ ਵੀ ਸਾਰੀਆਂ ਜਥੇਬੰਦੀਆਂ ਹੀ ਉਸ ਜਿਹੜਾ ਹੁਣ ਦਿੱਲੀ ਅੰਦੋਲਨ ਪਹਿਲਾਂ ਵਰਗੇ ਸ਼ੁਰੂ ਕੀਤਾ ਜਾ ਰਿਹਾ, ਦਿੱਲੀ ਨੂੰ ਘੇਰਨ ਵਾਲਾ, ਪੱਕਾ ਮੋਰਚਾ ਲਾਉਣ ਵਾਲਾ, ਮੰਗਾਂ ਦੇ ਨਿਪਟਾਰੇ ਤੱਕ ਵਾਪਸ ਨਾ ਮੁੜਨ ਵਾਲਾ ਮੋਰਚਾ, ਇਹਦੇ ਵਿੱਚ ਅਸੀਂ ਚਾਹੁੰਦੇ ਵੀ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣ।
ਹੂੰ
ਪਰ ਅਸੀਂ ਜਿਹੜੀਆਂ ਹੁਣ 18 ਜਥੇਬੰਦੀਆਂ ਦਾ ਪਲੇਟਫਾਰਮ ਹੈ, ਚਲੋ ਉੱਧਰੋਂ ਦੂਜਿਆਂ ਦਾ ਨਹੀਂ ਆਪਾਂ ਕਹਿੰਦੇ, ਜਿਹੜੀਆਂ ਸਾਡਾ 18 ਉੱਤਰੀ ਭਾਰਤ ਦੀਆਂ ਜਥੇਬੰਦੀਆਂ ਪਲੇਟਫਾਰਮ ਹੈ, ਅਸੀਂ ਸਾਰਿਆਂ ਨਾਲ ਤਾਲਮੇਲ ਕੀਤਾ 6 ਮਹੀਨਿਆਂ ਤੋਂ ਲਗਾਤਾਰ, ਉਗਰਾਹਾਂ ਵਾਲਿਆਂ ਨਾਲ ਵੀ ਕੀਤਾ, ਮਹਿਤੀਆਂ ਨਾਲ ਵੀ ਕੀਤਾ, ਵੀ ਯਾਰ ਆਪਾਂ ਜਿਹੜੀਆਂ ਦਿੱਲੀ ਦਾ ਆਪਣਾ ਅੰਦੋਲਨ ਬਕਾਇਆ ਰਹਿ ਗਿਆ ਸੀਗਾ, ਉਹ 'ਤੇ ਹੁਣ ਆਪਾਂ ਮੌਕਾ ਹੈਗਾ, ਮੂਹਰੇ ਚੋਣਾਂ ਵੀ ਆ ਰਹੀਆਂ ਨੇ, ਰੁੱਤ ਵੀ ਵਿਹਲੀ ਹੈ, ਕਿਸਾਨ ਵੀ ਮੰਗ ਕਰ ਰਹੇ ਨੇ ਸਰਕਾਰ ਹਮਲੇ ਕਰ ਰਹੀ ਹੈ ਦਿਨੋਂ ਦਿਨ, ਆਪਾਂ ਹੁਣ ਫਰਜ਼ ਬਣਦਾ ਆਪਾਂ ਵੀ ਆਪਾਂ ਦਿੱਲੀ ਵਾਲਾ ਕਰੀਏ।
ਹੂੰ ਹੂੰ ਜੀ।
ਪਰ ਸਾਡੀਆਂ ਕੋਸ਼ਿਸ਼ਾਂ ਨੂੰ ਉਹਨਾਂ ਨੇ ਐ ਨਹੀਂ ਕਿਹਾ ਵੀ ਤੁਹਾਡਾ ਕੋਈ ਗਲਤ ਹੈ ਜਾਂ ਤੁਹਾਡੀ ਗੱਲ ਗਲਤ ਹੈ, ਪਰ ਉਹਨਾਂ ਨੇ ਅਜੇ ਕਹਿੰਦੇ ਵੀ ਅਜੇ ਮਾਹੌਲ ਨਹੀਂ ਉਹੋ ਜਿਹਾ, ਹਜੇ ਉਹੋ ਜਿਹਾ ਦਿੱਲੀ ਜਦੋਂ ਦਿੱਲੀ ਮੋਰਚੇ ਵਾਲਾ ਉਦੋਂ ਜਦੋਂ ਆਪਾਂ ਗਏ ਸੀ 26 ਨਵੰਬਰ ਨੂੰ, ਹਜੇ ਠੰਡਾ ਹੈ, ਹਜੇ ਹੋਰ ਗਰਾਊਂਡ ਨਹੀਂ ਤਿਆਰ ਜੇ।
ਉਹ ਕਹਿੰਦੇ ਮਤਲਬ ਗਰਾਊਂਡ ਨਹੀਂ ਤਿਆਰ ਹੋ ਕਹਿੰਦਾ ਨਹੀਂ। ਜੇ ਦੇਖਿਆ ਜਾਵੇ ਤੁਹਾਡੇ ਲੀਡਰਾਂ ਦੀਆਂ ਜਿਹੜੀਆਂ ਤਕਰੀਰਾਂ ਸੀ ਅੱਜ, ਆਪਾਂ ਗੱਲ ਕਰਕੇ ਖਾਸ ਕਰਕੇ ਜੇ ਮੈਂ ਨਾਂ ਵੀ ਲਵਾਂ ਜਗਮੀਤ ਸਿੰਘ ਡੱਲੇਵਾਲ ਦੇ, ਉਹ ਕਹਿੰਦੇ ਵੀ ਅਸੀਂ ਜਿਹੜੀਆਂ ਕਈ ਜਥੇਬੰਦੀਆਂ ਨਾਲ ਨੇ ਜਿਨ੍ਹਾਂ ਨੇ ਚਿੱਠੀਆਂ ਲਿਖੀਆਂ, ਜਿਨ੍ਹਾਂ ਨੇ ਸਮਰਥਨ ਨਹੀਂ ਕੀਤਾ, ਉਹਨਾਂ ਨਾਲ ਅਸੀਂ ਜਿਹੜਾ ਹੈਗਾ ਇੱਕ ਪਲੇਟਫਾਰਮ ਤੇ ਨਹੀਂ ਹੋ ਸਕਦੇ।
ਅਸੀਂ
ਤੁਸੀਂ ਕਹਿੰਦੇ ਹੋ ਤੁਸੀਂ ਸਾਰਿਆਂ ਨਾਲ ਜਾਣਾ ਚਾਹੁੰਦੇ ਹੋ, ਇਹ ਕੰਟਰੋਡਿਕਟ ਨਹੀਂ ਇੱਕ ਦੂਜੇ ਤੋਂ?
ਇਹ ਠੀਕ ਹੈ ਤੁਹਾਡੀ ਗੱਲ। ਉਹਨਾਂ ਨੇ ਸਟੇਜ ਤੋਂ ਇਹੀ ਕਿਹਾ ਵੀ ਜਿਹੜੀਆਂ ਜਿਨ੍ਹਾਂ ਤੇ ਦਾਗ ਲੱਗਿਆ ਹੋਇਆ, ਭਾਵੇਂ ਉਹ ਚੋਰੀਆਂ ਗੱਲਬਾਤ ਦਾ, ਭਾਵੇਂ ਕੋਈ ਫੰਡਾਂ 'ਚ ਹੇਰਾਫੇਰੀ ਕਰਨ ਵਾਲਾ, ਨਾ ਹਿਸਾਬ ਦੇਣ ਵਾਲਾ, ਵੀ ਉਹਨਾਂ ਨੂੰ ਨਹੀਂ ਕੀਤਾ ਜਾਊ। ਠੀਕ ਗੱਲ ਬੋਲੀ ਹੈ। ਪਰ ਅਸੀਂ ਉਹ ਵੇਖੋ ਹਜੇ ਉਹ ਚਲੋ ਉਹਨਾਂ ਦਾ ਹੋ ਸਕਦਾ, ਉਹਨਾਂ ਦਾ ਜਥੇਬੰਦੀ ਦਾ, ਅਸੀਂ ਦੁਬਾਰੇ ਵੀ ਇਕੱਠੇ ਹੋਵਾਂਗੇ 13 ਤੋਂ ਪਹਿਲਾਂ ਉਹ। ਪਰ ਸਾਡਾ ਜਿਹੜਾ 18 ਵਾਲਾ ਪਲੇਟਫਾਰਮ ਹੈ, ਸਾਡਾ ਇਹ ਹੈਗਾ ਵੀ ਉਹ ਐ ਨਹੀਂ ਵੀ ਅਸੀਂ ਮੁੱਦਿਆਂ ਨੂੰ ਉਹਨਾਂ ਨੂੰ ਛੱਡਤਾ ਉਹ, ਪਰ ਇੱਕ ਵਾਰੀ ਜਿਹੜਾ ਜਿੱਡਾ ਵੱਡਾ ਅੰਦੋਲਨ ਹੈਗਾ ਇਹਦੇ 'ਚ ਲੋੜ ਹੈਗੀ ਆ ਉਹਨਾਂ ਦੋਨਾਂ ਗੱਲਾਂ ਨੂੰ, ਸਾਡੇ ਵੀ ਉਹਦੇ ਤੇ ਅਸੀਂ ਲੜੇ ਆ, ਭਿੜੇ ਆ, ਅਸੀਂ ਕਮੇਟੀ ਬਣਾਈ ਆ ਉਹਨਾਂ ਤੇ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਵੀ ਜੇ ਹੁਣ ਇਹ ਕਰਕੇ ਵੀ ਉਹ ਆਪਾਂ ਓਨਾ ਚਿਰ ਸਾਂਝਾ ਅੰਦੋਲਨ ਹੀ ਨਹੀਂ ਕਰਨਾ, ਇਹ ਨਹੀਂ ਹੋਣਾ।
ਮਤਲਬ ਤੁਹਾਡਾ ਕਹਿਣਾ ਕਿ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੇ ਹਮਾਇਤ ਕਰਦੇ ਹੋ। ਜੇ ਦੇਖਿਆ ਜਾਵੇ ਇੱਕ ਵਾਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇਹਨਾਂ ਨੂੰ ਲਗਭਗ ਤੁਸੀਂ 26 ਜਨਵਰੀ ਤੋਂ ਬਾਅਦ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਰੱਖਿਆ, ਉਹ ਤੁਹਾਡੀ ਇਸ ਵਕਤ ਵੱਡੀ ਮੈਂ ਕਹਿਣਾ ਜਿਹੜੀ ਲੋਕਾਂ ਦੀ ਸ਼ਕਤੀ ਨਾਲ ਇਹ ਅੰਦੋਲਨ ਦੇ ਵਿੱਚ ਤੁਹਾਡੀ ਸਪੋਰਟ ਕਰ ਰਹੇ ਆ। ਤੇ ਫਿਰ ਉਹਦੇ ਬਾਰੇ ਜਦੋਂ ਫੈਸਲਾ ਹੋਇਆ ਸੀਗਾ, ਜਿਸ ਤਰ੍ਹਾਂ ਉਹਨਾਂ ਦੇ ਇਲਜ਼ਾਮ ਲੱਗੇ ਉਹ ਟਾਈਮਾਂ ਦੇ ਵਿੱਚ, ਉਹਨਾਂ ਬਾਰੇ ਫਿਰ ਤੁਹਾਡੀ ਜਿਹੜੀ ਕਮੇਟੀ ਦੀ ਕੀ ਰਾਏ ਆ?
ਦੇਖੋ ਜੀ, ਜਿਹੜੀ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਵਣ ਪੰਧੇਰ ਵਾਲੀ, ਪੰਨੂ ਵਾਲੀ, ਸਤਨਾਮ ਪੰਨੂ ਵਾਲੀ ਹੈ, ਉਹ ਇੱਕ ਹੈਗੀ ਵੀ ਉਹ ਸਾਰੇ ਦਿੱਲੀ ਅੰਦੋਲਨ ਦੇ ਵਿੱਚ ਉਹ ਵਿੱਚ ਰਹੀ ਹੈ, ਸਾਰੇ ਸੱਦੇ ਲਾਗੂ ਕੀਤੇ ਆ ਉਹਨੇ। ਸਟੇਜ ਵੱਖਰੀ ਜ਼ਰੂਰ ਸੀਗੀ, ਸਟੇਜ ਤਾਂ ਉਗਰਾਹਾਂ ਵਾਲੇ ਦੀ ਵੀ ਵੱਖਰੀ ਸੀਗੀ। ਸੋ ਇਸੇ ਗੱਲ ਦੇ ਆਧਾਰ ਤੇ ਵੀ ਸਟੇਜ ਵੱਖਰੀ ਸੀਗੀ। ਕਿਸੇ ਜਥੇਬੰਦੀ ਨੂੰ ਜਿਹੜੀ ਸੰਘਰਸ਼ੀਲ ਹੋਵੇ, ਜਿਹਦਾ ਕਾਡਰ ਹੋਵੇ, ਜਿਹੜੀ ਲੜ ਰਹੀ ਹੋਵੇ ਆਪਣਾ ਜੀ ਜਾਨ ਨਾਲ, ਉਹਨੂੰ ਸਿਰਫ ਇਸੇ ਗੱਲ ਦੇ ਆਧਾਰ ਤੇ ਵੀ ਉਹਨੇ ਅੱਡ ਸਟੇਜ ਸੀਗੀ, ਜਾਂ ਵੱਧ ਤੋਂ ਵੱਧ 26 ਜਨਵਰੀ ਵਾਲੀ ਇੱਕ ਹੈਗੀ ਹੈ ਵੀ ਉਹਨਾਂ ਨੇ ਉਹ ਪਰੇਡ ਗਰਾਊਂਡ ਨਾ, ਪਰੇਡ ਗਰਾਊਂਡ ਨੇ ਜਿਹੜਾ ਰਿੰਗ ਰੋਡ ਸੀਗੀ ਵੀ ਉੱਥੇ ਫਾਲੋ ਕਿਉਂ ਨਹੀਂ ਕੀਤਾ।
ਉਹ ਫੋਲੋ ਨਹੀਂ
ਉਹ ਇੱਕ ਛੋਟੀ ਗੱਲ ਹੈ। ਇੰਨੀ ਗੱਲ ਦੇ ਆਧਾਰ ਤੇ ਤੁਸੀਂ ਕਿਸੇ, ਅਸੀਂ ਤਾਂ ਕਹਿੰਦੇ ਵੀ ਕੱਲੀ ਕੱਲੀ ਜਥੇਬੰਦੀ ਕੀ ਕੱਲੇ ਕੱਲੇ ਬੰਦੇ ਨੂੰ ਜੋੜਨ ਦੀ ਲੋੜ ਹੈ ਜੇ ਦਿੱਲੀ ਦੀ ਹਕੂਮਤ ਨਾਲ ਲੜਨਾ, ਤਾਂ ਉਹਨੂੰ ਤੁਸੀਂ ਐਡੀ ਵੱਡੀ ਜਥੇਬੰਦੀ ਨੂੰ ਤੁਸੀਂ ਇੰਨੀ ਗੱਲ ਦੇ ਆਧਾਰ ਤੇ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਫੂਲ ਸਾਹਿਬ, ਫਿਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਲੋਕਾਂ ਦੇ ਵਿੱਚ ਜਿਵੇਂ ਉਸ ਤਰ੍ਹਾਂ ਦੇ ਦੁਬਾਰਾ ਚੇਤਨਾ ਆਵੇ, ਹਨਾ, ਖਾਸ ਕਰਕੇ ਹੋ ਸਕਦਾ ਕਿ ਉਦੋਂ ਪਹਿਲੀ ਵਾਰ ਜਦੋਂ ਸੀਗਾ ਸਰਕਾਰ ਨੂੰ ਵੀ ਸਮਝ ਨਹੀਂ ਆਈ ਵੀ ਕਿੱਦਾਂ ਇਹ ਅੰਦੋਲਨ ਨੂੰ ਜਿਹੜਾ ਹੈਗਾ ਨਜਿੱਠਿਆ ਜਾ ਸਕਦਾ, ਇਹਨਾਂ ਲੋਕਾਂ ਨਾਲ ਕਿਵੇਂ ਟਾਕਰਾ ਕੀਤਾ ਜਾ ਸਕਦਾ, ਪਰ ਫਿਲਹਾਲ ਉਹਨਾਂ ਕੋਲ ਪਿੱਛਾ ਇੱਕ ਤਜਰਬਾ ਹੋਊਗਾ ਸਾਲ ਡੇਢ ਸਾਲ ਦਾ, ਲੋਕਾਂ ਨੂੰ ਕਿਵੇਂ ਹੈ ਨਾ ਹੈਂਡਲ ਕਰਨਾ, ਉਹਦੇ ਬਾਰੇ ਤੁਹਾਡਾ ਕੀ ਤੋੜੂਗਾ, ਕਿਉਂਕਿ ਹੁਣ ਸਰਕਾਰ ਨੂੰ ਇੱਕ ਐਕਸਪੀਰੀਅੰਸ ਹੈਗਾ ਪੁਰਾਣਾ।
ਬਿਲਕੁਲ ਤੁਹਾਡੀ ਹੈਗੀ ਹੈ ਵੀ ਹੁਣ ਸਾਨੂੰ ਉੱਥੇ ਸਟੇਜ ਆਪਣਾ ਬਾਰਡਰਾਂ ਤੇ ਕਰਾਉਣ ਦੀ welcome ਕਰੇ, ਆਓ ਜੀ ਆਇਆਂ ਨੂੰ, ਮੈਂ ਕਹੇ ਨਹੀਂ ਕਹੂਗੀ ਉਹ। ਉਹ ਜਿਹੜਾ ਉਹਨਾਂ ਨੇ ਮੂੰਹ ਦੀ ਖਾਧੀ ਆ ਉਦੋਂ, ਉਸ ਨੂੰ ਹੁਣ ਉਹ ਵੀ ਇਹਦੇ ਤੋਂ ਸਿੱਖਣਗੇ। ਕਹਿਣ ਦਾ ਭਾਵ ਉਹਨਾਂ ਦਾ ਹਰ ਯਤਨ ਹੋਊਗਾ ਵੀ ਉਹ ਕਿਸਾਨਾਂ ਨੂੰ ਦਿੱਲੀ ਆਉਣ ਨਾ ਦੇਣ, ਬਾਰਡਰਾਂ ਤੱਕ ਨਾ ਪਹੁੰਚਣ ਦੇਣ। ਦਿੱਲੀ ਦਾ ਵੀ ਹੋਊਗਾ, ਬਾਕੀ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਕੱਟਣ ਵਾਲੀ, ਉਹ ਵੀ ਆਪਣੀਆਂ ਦਿੱਲੀ ਵਾਲੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਹੀ ਚੱਲੂਗੀ। ਪਰ ਅਸੀਂ ਇਹ ਵੇਖੋ ਜੀ, ਲਾਇਸੈਂਸ ਕੋਈ ਨਹੀਂ ਦਿੰਦਾ ਹੁੰਦਾ ਵੀ ਆਜੋ ਸਾਡੇ ਨਾਲ ਲੜਨਾ। ਉਦੋਂ ਕਿਹੜਾ ਸਾਨੂੰ ਲਾਇਸੈਂਸ ਦਿੱਤਾ ਸੀਗਾ? ਉਦੋਂ ਵੀ ਅਸੀਂ ਤਾਕਤ ਦੇ ਜ਼ੋਰ ਨਾਕੇ ਤੋੜਦੇ ਹੋਏ, ਪਾਣੀ ਦੀਆਂ ਬੁਛਾੜਾਂ ਝੱਲਦੇ ਹੋਏ, ਅੱਥਰੂ ਗੈਸ ਦੇ ਗੋਲੇ ਝੇਲਦੇ ਹੋਏ ਫੇਰ ਹੀ ਪਹੁੰਚੇ ਆ ਉੱਥੇ। ਉਹਨਾਂ ਨੇ ਕਿੰਨੇ ਰਾਹ 'ਚ ਬੈਰੀਕੇਡ ਲਾਏ ਆ, ਸੜਕਾਂ ਪੱਟਤੀਆਂ ਸੀਗੀਆਂ, ਵੱਡੇ ਵੱਡੇ ਆਪਣੇ ਉਹ ਕੰਟੇਨਰ ਖੜੇ ਕਰਤੇ ਸੀਗੇ। ਉਦੋਂ ਵੀ ਐਂ ਕਹਿ ਲਓ ਵੀ ਐਂ ਹੁਣ ਲੱਗਦਾ ਵੀ ਉਦੋਂ ਜਾਣ ਦਿੱਤਾ, ਉਦੋਂ ਵੀ ਤਾਕਤ ਦੇ ਜ਼ੋਰ ਹੀ ਗਏ।
ਜੇ ਪੰਜਾਬ ਸਰਕਾਰ ਦਾ ਤੁਹਾਨੂੰ ਕੀ ਲੱਗਦਾ ਰਵੱਈਆ, ਜਿਵੇਂ ਇਸ ਤਰ੍ਹਾਂ ਰਹੂਗਾ ਕਿ ਤੁਹਾਨੂੰ ਪੰਜਾਬ ਦੇ ਵਿੱਚੋਂ ਬਾਹਰ ਜਾਣ ਦਿੱਤਾ ਜਾਊਗਾ, ਜਾਂ ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਵੀ ਜਿਹੜਾ ਸੈਂਟਰ ਸਰਕਾਰ ਦੇ ਦਬਾਅ ਹੇਠ ਜਾਂ ਆਪਦੀਆਂ ਮਜਬੂਰੀਆਂ ਹੇਠ ਜਿਹੜਾ ਹੈਗਾ ਤੁਹਾਨੂੰ ਰੋਕਦੇ ਆ?
ਵੇਖੋ ਜੀ, ਜਿਹੜੀਆਂ ਇਹ ਹੈਗੀਆਂ ਨਾ ਮੁੱਦੇ ਆ ਇਹ ਸੰਘਰਸ਼ ਦੇ, ਦਿੱਲੀ ਕੂਚ ਵਾਲੇ ਸੰਘਰਸ਼ ਦੇ, ਇਹ ਮੁੱਦੇ ਵੱਧ ਜਾਂ ਕਹਿ ਲਓ ਵੀ ਇਹ ਦਿੱਲੀ ਸਰਕਾਰ ਨਾਲ ਸੰਬੰਧਿਤ ਹੈ। MSP ਵਾਲਾ ਹੈ, ਕਰਜ਼ਾ ਮੁਕਤੀ ਵਾਲਾ ਹੈ, ਲਖੀਮਪੁਰ ਵਾਲੇ ਕਾਂਡ ਦਾ ਨਿਆਂ ਵਾਲਾ ਹੈ, ਦਿੱਲੀ ਵਾਲੇ ਕੇਸ ਵਾਪਸ ਲੈਣ ਦਾ ਹੈ। ਇਹ ਸਾਰੇ ਵੱਡੀ ਗਿਣਤੀ 'ਚ ਜਿਹੜੀਆਂ ਮੰਗਾਂ ਦਾ ਜਿਹੜਾ ਐਮਫੈਸਿਸ ਹੈ ਜਾਂ ਸਟ੍ਰੈਸ ਹੈ, ਉਹ ਦਿੱਲੀ ਸਰਕਾਰ ਨਾਲ ਹੈਗੀ ਹੈ। ਤੇ ਦਿੱਲੀ ਜੂਹਾਂ 'ਚ ਵੀ ਦਿੱਲੀ ਸਰਕਾਰ ਦੇ 'ਚ ਹੀ ਹੈ, ਪੰਜਾਬ ਦੀਆਂ ਜੂਹਾਂ 'ਚ ਵੀ ਹੈਗੀ। ਸੋ ਇਸ ਕਰਕੇ ਵੀ ਜੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਇੱਥੋਂ ਵੀ ਅਸੀਂ ਜਾਣ ਨਹੀਂ ਦੇਣਾ ਦਿੱਲੀ, ਇਹ ਇਹੋ ਜਿਹੀ ਬੇਵਕੂਫੀ ਕਰੂਗੀ।
ਜੀ।
ਚਲੋ ਆਪਾਂ ਜੇ ਰੱਦ ਨਹੀਂ ਕਰਦੇ, ਕਰ ਵੀ ਸਕਦੀ ਹੈ।
ਜੀ।
ਮੇਰਾ ਖਿਆਲ ਹੈ ਆਪ ਦੀ ਕੱਪਣ ਚ ਆਪ ਕਿੱਲ ਕੱਢਣਗੇ। ਜਿਹੜੇ ਮੂਹਰੋਂ ਚੋਣਾਂ ਵੀ ਆ ਰਹੀਆਂ ਨੇ, ਇਹਨਾਂ ਵੋਟਾਂ ਲੈਣ ਦੀ ਵੀ ਖਾਤਰ ਆਉਣਾ, ਖਾਸ ਕਰਕੇ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਜਾਂ ਕਾਂਗਰਸ ਪਾਰਟੀ, ਉਹਨਾਂ ਨੂੰ ਬਹੁਤ ਵਧੀਆ ਮੌਕਾ ਦੇਣਗੇ ਵੀ ਕਿਵੇਂ ਇਹ ਵੀ ਉਹਦੇ ਨਾਲ ਸੈਂਟਰ ਨਾਲ ਰਲੇ ਹੋਏ ਨੇ। ਇਸ ਕਰਕੇ ਲੱਗਦਾ ਤਾਂ ਹੈ ਨਹੀਂ, ਪਰ ਜੇ ਕੋਈ ਨਹੀਂ ਇੱਕ ਮਿੰਟ ਇਹ ਰੋਕਾਂ ਲਾਉਣਗੇ ਤਾਂ ਇਹ ਵੀ ਉਹਨਾਂ 'ਚ ਸ਼ਾਮਲ ਹੋ ਜਾਣਗੇ।
ਤੇ ਬਾਕੀ ਜਿਹੜਾ ਹੈਗਾ ਕਿਹੜੇ ਤੁਹਾਡਾ ਇਸ ਤਰ੍ਹਾਂ ਇਸ ਵਾਰ ਜਿਹੜਾ ਹੈਗਾ ਵੀ ਜਿਵੇਂ ਪਿਛਲੀ ਵਾਰ ਟਿੱਕਰੀ ਤੇ ਸਿੰਘੂ ਸੀਗਾ, ਦੋ ਬਾਰਡਰ ਘੇਰੇ ਸੀ ਪੰਜਾਬ ਵਾਲੇ ਪਾਸੇ, ਕੀ ਤੁਹਾਨੂੰ ਇਸ ਵਾਰ ਇੱਕ ਬਾਰਡਰ ਜਾਓਗੇ, ਦੋ ਜਾਓਗੇ, ਜਾਂ ਹਜੇ ਇਹਦੇ ਬਾਰੇ ਤੈਅ ਕਰਨਾ ਮੌਕੇ ਤੇ?
ਵੇਖੋ ਜੀ, ਅਸੀਂ ਪੰਜਾਬ 'ਚੋਂ ਜਾ ਰਹੇ ਹਾਂ ਅਜੇ, ਇੱਧਰੋਂ ਦੋ ਹੀ ਅਸੀਂ ਰਸਤੇ ਚੁਣੇ ਹੋਏ ਨੇ, ਇੱਕ ਸਿੰਘੂ ਵਾਲਾ ਉਹ ਜਾਂ ਖਨੌਰੀ ਵਾਲਾ।
ਠੀਕ ਹੈ।
ਖਨੌਰੀ ਵਾਲਾ ਵੀ ਲਗਭਗ ਉੱਥੋਂ ਗਾਹਾਂ ਇਹ ਮਤਲਬ ਇਹਨਾਂ ਵੱਧ ਇਹ ਗੱਲਾਂ ਦਾ ਡਿਸਾਈਡ ਆ ਜਿਹੜਾ ਉਹ ਤੇ ਨੇੜੇ ਜਾ ਕੇ ਹੋਊਗਾ ਵੀ ਉੱਥੇ ਕੀ ਸਿਚੁਏਸ਼ਨ ਬਣਦੀ ਹੈ, ਕਿਹੋ ਜਿਹੀਆਂ ਹਾਲਤਾਂ ਬਣਦੀਆਂ ਨੇ, ਕਿਹੜੇ ਰੂਟ ਨੂੰ ਉਹ ਜਾਮ ਕਰਦੇ ਆ, ਕਿੱਧਰ ਦੀ ਜਾਣ ਦਿੰਦੇ ਨੇ। ਉਹ ਫਿਰ ਜਿਹੜਾ ਰੂਟ ਹੈ ਜਿੱਧਰ ਦੀ ਕੋਈ, ਚੱਲ ਸਾਨੂੰ ਵੀ ਐਂ ਹੋਊਗਾ ਵੀ ਜਿੱਥੋਂ ਕਮਜ਼ੋਰ ਹੋਊਗਾ ਉਹਨਾਂ ਦਾ ਜਿਹੜਾ ਰੂਟ ਉੱਧਰ ਦੀ ਜਾਇਆ ਜਾਵੇ, ਉਹ ਹਰਿਆਣੇ ਦਾ ਮੂਹਰੋਂ ਕਿੰਨਾ ਕੁ ਰਿਸਪੌਂਸ ਮਿਲਦਾ, ਇਹ ਸਾਰੀਆਂ ਗੱਲਾਂ ਨੇ ਤੈਅ ਕਰਨੀਆਂ ਨੇ। ਚੱਲ ਜੇ ਸਾਨੂੰ ਆਏ ਨਹੀਂ ਵੀ ਕੋਈ, ਸਾਡਾ ਤਾਂ ਇੱਕ ਵਾਰੀ ਹੈਗਾ ਵੀ ਦਿੱਲੀ ਜਾ ਕੇ ਬਾਰਡਰ ਤੇ ਉਹ ਪਹਿਲਾਂ ਵਰਗਾ ਮੋਰਚਾ ਸ਼ੁਰੂ ਕਰਨ ਦਾ ਹੈਗਾ। ਉਹ ਕਿਹੜਾ ਬਾਰਡਰ ਲੋਟ ਆਉਂਦਾ, ਟਿੱਕਰੀ ਵਾਲਾ ਲੋਟ ਆਉਂਦਾ ਕਿ ਕੁੰਡਲੀ ਵਾਲਾ ਆਉਂਦਾ ਕਿ ਸਿੰਘੂ ਵਾਲਾ ਆਉਂਦਾ, ਇਹ ਵੱਧ ਇਹ ਮਤਲਬ ਮੌਕੇ ਮੁਤਾਬਕ ਹੋਊ।
ਸਿੰਘੂ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਸਰਜੀਤ ਸਿੰਘ ਫੂਲ, ਜਿਨ੍ਹਾਂ ਨੇ ਕਾਫੀ ਗੱਲਾਂ ਨੂੰ ਕਲੀਅਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਇਸ ਵਾਰ ਸਾਡਾ ਦਿੱਲੀ ਨਾਲ ਮੋਰਚਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਦੋ ਰੂਟ ਕਹੇ ਵੀ ਆ ਅਸੀਂ, ਖਨੌਰੀ ਤੇ ਸਿੰਘੂ, ਇੱਥੋਂ ਦੀ ਜ਼ਿਆਦਾ ਜਾਣ ਦੇ ਚਾਂਸ ਆ। ਪਰ ਫਿਲਹਾਲ ਜਿਹੜਾ ਤਿਆਰ ਇੱਕ ਮਹੀਨਾ ਬਾਕੀ ਆ ਤੇ ਲੋਕਾਂ ਦਾ ਵਿੱਚ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਭਰੋਸਾ ਕਿੰਨਾ ਕੁ ਪੈਦਾ ਕੀਤਾ ਜਾ ਸਕਦਾ, ਕੀ ਇਹਨੂੰ ਦੁਬਾਰਾ ਉਸੇ ਰੂਪ 'ਚ ਲਿਆ ਜਾ ਸਕਦਾ, ਇਹ ਤਾਂ ਸਮਾਂ ਹੀ ਦੱਸੂਗਾ। ਪਰ ਫਿਲਹਾਲ ਦੀ ਘੜੀ ਜਿਹੜੀਆਂ ਤਿਆਰੀਆਂ ਕਿਸਾਨਾਂ ਵੱਲੋਂ ਫੁੱਲ ਕੀਤੀਆਂ ਜਾ ਰਹੀਆਂ ਨੇ। ਬਣੇ ਰਹੋ Gurpreet Kotli Facebook page ਨਾਲ, Gurpreet Kotli YouTube channel. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।